ਕਾਂਗਰਸ ਦੇ ਪ੍ਰਧਾਨ ਤੇ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾਵੜਿੰਗ ਨੇ ਹਲਕਾ ਸ਼੍ਰੀ ਫਤੇਗੜ ਸਾਹਿਬ ਦੇ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਹਲਕਾ ਸਨੇਵਾਲ ਦੇ ਇੰਚਾਰਜ ਵਿਕਰਮ ਸਿੰਘ ਬਾਜਵਾ ਅਤੇ ਦਿਹਾਤੀ ਪ੍ਰਧਾਨ ਮੇਜਰ ਸਿੰਘ ਮੁੱਲਾਂਪੁਰ ਨੂੰ ਨਾਲ ਲੈ ਕੇ ਸਸਰਾਲੀ ਕਲੋਨੀ ਸਤਲੁਜ ਬੰਦ ਦਾ ਦੌਰਾ ਕੀਤਾ ਡਾਕਟਰ ਅਮਰ ਸਿੰਘ ਨੇ ਸਤਲੁਜ ਬੰਦ ਤੇ ਬਣੇ ਮੌਜੂਦਾ ਹਾਲਾਤਾਂ ਲਈ ਸਰਕਾਰ ਤੇ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਆਖਦੇ ਹੋਏ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਕੀਤੀ ਡਾਕਟਰ ਅਮਰ ਸਿੰਘ ਆਪਣੇ ਅਖਤਿਆਰੀ ਕੋਟੇ ਚੋਂ ਰਾਹਤ ਵਜੋਂ 50 ਲੱਖ ਦੀ ਗ੍ਰਾਂਟ ਦੇਣ ਦਾ ਪਹਿਲਾਂ ਹੀ ਐਲਾਨ ਕਰ ਚੁੱਕੇ ਹਨ ਸਰਦਾਰ ਵੜਿੰਗ ਨੇ ਕਿਹਾ ਕਿ ਇਹ ਕੁਦਰਤੀ ਆਫਤ ਨਹੀਂ ਬਲਕਿ ਮੈਨਮੇਡ ਹੈ ਉਨ੍ਹਾਂ ਕਿਹਾ ਕਿ ਇਸ ਜਗ੍ਹਾ ਉੱਤੇ ਵੱਡੇ ਪੱਧਰ ਤੇ ਹੋਈ ਮੈਨ ਕਾਰਨ ਦਰਿਆ ਨੇ ਆਪਣਾ ਰੁਖ ਬਦਲਿਆ ਤੇ ਉਸ ਨੇ ਸੈਂਕੜੇ ਏਕੜ ਜ਼ਮੀਨ ਨੂੰ ਹੜਾ ਕੇ ਕਿਸਾਨਾਂ ਨੂੰ ਬਰਬਾਦ ਕਰ ਦਿੱਤਾ ਉਨਾ ਪੱਲਿਓ ਕੁਝ ਆਰਥਿਕ ਸਹਾਇਤਾ ਦਿੰਦੇ ਹੋਏ ਕਿਹਾ ਕਿ ਕੇਂਦਰ ਵੱਲੋਂ ਦਿੱਤੀ ਰਾਹਤ ਬਹੁਤ ਥੋੜੀ ਹੈ ਅਤੇ ਪੰਜਾਬ ਨਾਲ ਕੋਝਾ ਮਜ਼ਾਕ ਹੈ ਹੜ੍ਹਾਂ ਲਈ ਉਹਨਾਂ ਕੇਂਦਰ ਸਰਕਾਰ ਤੇ ਭਾਖੜਾ ਮੈਨੇਜਮੈਂਟ ਨੂੰ ਜ਼ਿੰਮੇਵਾਰ ਠਹਿਰਾਇਆ ਦੇਖੋ ਜੀ ਅੱਜ ਮੈਂ ਸਸਰਾਲੀ ਇੱਥੇ ਬੰਨ ਤੇ ਪਹੁੰਚਿਆ ਪਿੰਡ ਵਿਖੇ ਡਾਕਟਰ ਅਮਰ ਸਿੰਘ ਜੀ ਆਲਰੇਡੀ ਇੱਥੇ ਚਾਰ ਵਾਰੀ ਚੱਕਰ ਮਾਰ ਕੇ ਆ ਜਿਹੜਾ ਚੱਲ ਰਿਹਾ ਕੰਮ ਇਹ ਡਾਕਟਰ ਅਮਰ ਸਿੰਘ ਜੀ ਦੀ ਬਦੌਲਤ ਹੈ ਇਹਨਾਂ ਨੇ ਜਦੋਂ ਐਡਮਿਨਿਸਟ੍ਰੇਸ਼ਨ ਨੂੰ ਕਿਹਾ ਕਿ ਮੈਂ ਤੁਹਾਡੇ ਤੇ ਪਰਚਾ ਦਰਜ ਕਰਾਉਂਗਾ ਜੋ ਤੁਸੀਂ ਕੀਤਾ ਸੋ ਮੈਂ ਡਾਕਟਰ ਸਾਹਿਬ ਚੌਥੀ ਵਾਰੀ ਪੰਜਵੀਂ ਵਾਰੀ ਅੱਜ ਇੱਥੇ ਆਏ ਆ ਬਾਜਵਾ ਜੀ ਸਾਡੇ ਨੌਜਵਾਨ ਆਗੂ ਇੱਥੇ ਹੀ ਰਹਿ ਰਹੇ ਆ ਲੋਕਾਂ ਦੇ ਨਾਲ ਤੇ ਸਾਰੇ ਪਿੰਡ ਦੇ ਬਣਵੰਤੇ ਆਗੂ ਸਹਿਬਾਨ ਅੱਜ ਅਸੀਂ ਇੱਥੇ ਜਾਇਜ਼ਾ ਲਿਆ ਔਰ ਡਾਕਟਰ ਸਾਹਿਬ ਨੇ ਜਿਸ ਪ੍ਰਕਾਰ ਬਾਜਵਾ ਸਾਹਿਬ ਨੇ ਦੱਸਿਆ ਕਿ ਪੂਰੇ ਦਾ ਪੂਰਾ ਦਰਿਆ ਮੁੜ ਗਿਆ ਭਾਈ ਦੂਜੇ ਪਾਸੇ ਇਹ ਮੈਨੂੰ ਪਤਾ ਨਹੀਂ ਸੀਗਾ ਉਹ ਇਸ ਕਰਕੇ ਮੁੜਿਆ ਕਿ ਸਾਹਮਣੇ ਬਹੁਤ ਡੂੰਗੀ ਮਾਈਨਿੰਗ ਹੁੰਦੀ ਸੀ ਦਰਿਆ ਉਧਰ ਦੀ ਵਗਦਾ ਸੀ ਉਹ ਮਾਈਨਿੰਗ ਦੇ ਕਾਰਨ ਦਰਿਆ ਨੇ ਆਪਦਾ ਮੂੰਹ ਮੋੜ ਲਿਆ ਤੇ ਇਸ ਕਰਕੇ ਸਾਡਾ ਇਸ ਨਗਰ ਦੇ 3 400 ਏਕੜ ਦਾ ਤਬਾਈ ਮੱਚੀ ਸੋ ਇਹ ਬਹੁਤ ਵੱਡਾ ਮੈਂ ਸਮਝਦਾ ਕਿ ਘਟਨਾ ਕਰ ਮੈਂ ਔਰ ਇਹ ਮੈਨ ਮੇਡ ਇਸ ਕਰਕੇ ਕਹਨੇ ਕੁਦਰਤੀ ਆਫਤ ਨਹੀਂ ਹੈ ਇਹ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਐ ਜਾਂ ਉਹਨਾਂ ਦੇ ਮੰਤਰੀ ਐ ਐਮ ਐਲ اے ਸਹਿਬਾਨਾ ਉਹਨਾਂ ਵੱਲੋਂ ਦਿੱਤਾ ਗਿਆ ਇਸ ਇਲਾਕੇ ਨੂੰ ਤੋਹਫਾ ਉਸ ਤੋਹਫੇ ਦੇ ਕਰਕੇ ਅੱਜ ਅਸੀਂ ਸਾਰੇ ਜਿਹੜੇ ਬੰਦੇ ਐ ਇੱਥੇ ਖੜੇ ਆ ਜੇ ਇਹ ਮਾਈਨਿੰਗ ਨਾ ਹੁੰਦੀ ਤੇ ਜੇ ਸਰਕਾਰਾਂ ਮੌਕੇ ਤੇ ਵਿਚਾਰ ਕਰਦੀਆਂ ਤੇ ਅੱਜ ਦਰਿਆ ਨੇ ਆਪ ਦਾ ਮੂੰਹ ਜਿਹੜਾ ਹੈ ਇਧਰ ਨਹੀਂ ਮੋੜਨਾ ਸੀ ਇਹਨਾਂ ਨੁਕਸਾਨ ਨਹੀਂ ਹੋਣਾ ਸੀ ਸੋ ਜਿਸ ਪ੍ਰਕਾਰ ਦੀ ਮਦਦ ਹੋਣੀ ਚਾਹੀਦੀ ਸੀ ਸਰਕਾਰ ਸੁੱਤੀ ਪਈ ਨੂੰ ਜਗਾਉਣ ਦਾ ਕੰਮ ਚੀਕਾ ਮਾਰ ਮਾਰ ਕੇ ਬਾਜਵਾ ਸਾਹਿਬ ਤੇ ਖਾਸ ਕਰਕੇ ਡਾਕਟਰ ਅਮਰ ਸਿੰਘ ਜੀ ਨੇ ਰੌਲਾ ਪਾ ਕੇ ਕੀਤਾ ਇੱਥੇ ਇੱਕ ਬੰਦਾ ਨਹੀਂ ਆਇਆ ਸੀ ਡਾਕਟਰ ਸਾਹਿਬ ਦੱਸਦੇ ਵੀ ਮੈਂ ਤੁਰ ਕੇ ਆ ਦਰਿਆ ਆ ਜਿਹੜਾ ਪਿਤ ਪਾਣੀ ਵਗਦਾ ਉਹ ਉਧਰਲੇ ਪਾਸੇ ਖੜਾ ਹੁੰਦਾ ਸੀ ਉੱਥੋਂ ਹੁਣ ਇੱਥੇ ਆ ਗਿਆ ਸੋ ਬਹੁਤ ਮਾੜੇ ਹਾਲਾਤ ਹੈ ਸਰਕਾਰਾਂ ਬੰਦੀਆਂ ਜੋ ਬੰਦੇ ਇੰਤਜ਼ਾਮਤ ਕਰਨੇ ਚਾਹੀਦੇ ਸਨ ਉਹ ਨਹੀਂ ਕੀਤੇ ਸੋ ਜੋ ਸਾਡੇ ਤੋਂ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਚੱਕਰ ਲਾ ਰਹੇ ਹਾਂ ਜੋ ਤਿਲ ਫੁੱਲ ਪੇਟਾ ਸੇਵਾ ਕਾਂਗਰਸ ਪਾਰਟੀ ਕਿਉਂਕਿ ਨਾ ਅਸੀਂ ਉੱਪਰਲੀ ਸਰਕਾਰ ਚਾ ਨਾ ਨੀਚੇ ਉਹ ਅਸੀਂ ਕਰ ਰਹੇ ਹਾਂ ਨਾਲ ਹੀ ਨਾਲ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ 1600 ਕਰੋੜ ਰੁਪਏ ਨਾਲ ਪੰਜਾਬ ਦੇ ਲੋਕਾਂ ਦਾ ਕੁਝ ਨਹੀਂ ਬੰਨਾ ਸਾਡੇ 12000 ਕਰੋੜ ਰੁਪਇਆ ਜਿਹੜਾ ਡਿਜਾਸਟਰ ਦਾ ਤੁਸੀਂ ਕਹਿੰਦੇ ਹੋ ਉਹ ਕਿਤੇ ਦਿਖਦਾ ਨਹੀਂ ਹੈ ਉਹ ਹੈ ਹੀ ਨਹੀਂਏ ਪੈਸਾ ਹੀ ਨਹੀਂਏ ਜੋ ਬੇਵਕੂ ਬਣਾਉਣਾ ਲੋਕਾਂ ਦੇ ਘਰ ਟਹਿ ਗਏ ਜ਼ਮੀਨਾਂ ਰੁੜ ਗਈਆਂ ਫਸਲਾਂ ਰੁੜ ਗਈਆਂ ਕੋਠੇ ਰੁੜ ਗਏ ਪਸ਼ੂ ਰੁੜ ਗਏ ਲੋਕਾਂ ਦਾ ਕਾਰੋਬਾਰ ਠੱਪ ਪਿਆ ਮਜ਼ਦੂਰ ਵਿਚਾਰਾ ਦਿਹਾੜੀ ਨਹੀਂ ਕੋਈ ਲੈ ਕੇ ਜਾਂਦਾ ਪੁਰਾ ਚੁੱਲਾ ਨਹੀਂ ਤਪ ਰਿਹਾ ਸੋ ਬਹੁਤ ਮਾੜੇ ਹਾਲਾਤ ਅੱਜ ਹੈਗੇ ਅਫੀ ਜੋ ਤਿਲ ਫੁੱਲ ਪੇਟਾ ਸਾਡੇ ਕੋਲੇ ਜੇ ਕੋਟੇ ਜੋ ਵੀ ਹੁੰਦਾ ਹੈ ਉਹ ਵੀ ਮੇਲਾ ਦਾ ਡਾਕਟਰ ਸਾਹਿਬ ਨੇ ਸਾਰਾ ਕੰਮ ਮੋਗਾ ਖੋ ਦਾ ਵੀ ਜੋ ਲੈਣਾ ਹੈ ਭਾਈ ਲੈ ਲਓ ਇਸ ਇਲਾਕੇ ਵਾਸਤੇ ਮੈਂ ਵੀ ਡਾਕਟਰ ਸਾਹਿਬ ਨੂੰ ਇਹ ਵਿਸ਼ਵਾਸ ਦਿਵਾਇਆ ਹੈ ਕਿ ਮੇਰੇ ਜੁਮੇ ਹੋਰ ਵੀ ਤੁਸੀਂ 10 20 ਲੱਖ ਰੁਪਇਆ ਲਾਉਂਗੇ ਤਾਂ ਉਹਰੇ ਵਾਸਤੇ ਤਿਆਰ ਹੈ ਕਾਂਗਰਸ ਪਾਰਟੀ ਨੇ ਇੱਕ ਪਰਨ ਕੀਤਾ ਹੈ ਕਿ ਜਦ ਤੱਕ ਅਸੀਂ ਮਾਰਜਨਲ ਇਹ ਛੋਟੇ ਕਿਸਾਨਾਂ ਦੀ ਜ਼ਮੀਨ ਠੀਕ ਕਰਕੇ ਮਿੱਟੀ ਚਕਾ ਕੇ ਵਾਹ ਕੇ ਇੱਥੇ ਕਣਕ ਨਹੀਂ ਵਜਾ ਦਿੰਦੇ ਉਨਾ ਚਿਰ ਅਸੀਂ ਪੂਰੇ ਪੰਜਾਬ ਚ ਦਮ ਨਹੀਂ ਹਿਲਾਵਾਂਗੇ ਬਾਹਰਲੇ ਜ਼ਿਲ੍ਹਿਆਂ ਦੇ ਸਾਡੇ ਬਾਹਰਲੇ ਹਲਾ ਹਲਕਿਆਂ ਦੇ ਲੋਕਾਂ ਨੂੰ ਡਿਊਟੀ ਲਾਤੀ ਹੈ ਜਦੋਂ ਪਾਣੀ ਥੱਲੇ ਜਾਣਾ ਹੈ ਕਿਉਂਕਿ ਉਸ ਤੋਂ ਬਾਅਦ ਸਾਡੀ ਲੋੜ ਪੈਣੀ ਆ ਲੋਕਾਂ ਨੂੰ ਲੋੜ ਪੈਣੀ ਹੈ ਪਾਣੀ ਥੱਲੇ ਤੋਂ ਬਾਅਦ ਫੇਰ ਜ਼ਮੀਨ ਨੂੰ ਸਵਾਰਨ ਦਾ ਤੇ ਇਹਨੂੰ ਬੀਜਣ ਦਾ ਕੰਮ ਚੱਲਣਾ ਉਹ ਸਵੇਰੇ ਤੱਕ ਕਾਂਗਰਸ ਪਾਰਟੀ ਦਾ ਹਰ ਵਕਤ ਅੰਡਟ ਕੇ ਖੜਿਆ ਰਹੇਗਾ ਸੋ ਮੈਂ ਉਹਨਾਂ ਲੋਕਾਂ ਦਾ ਸਮਾਜਿਕ ਸੰਸਥਾਵਾਂ ਦਾ ਮੈਂ तमाम ਸਾਡੇ ਕਲਾਕਾਰਾਂ ਦਾ तमाम ਸਾਡੇ ਖਿਡਾਰੀ ਭਰਾਵਾਂ ਦਾ ਕਾਰਸੇਵਾਲੇ ਬਾਬਿਆਂ ਦਾ ਐਨ ਜੀਓਜ਼ ਦਾ ਮੈਂ ਬੜਾ مشکور ਹੈ ਕਿ ਜੋ ਸਰਕਾਰਾਂ ਨਹੀਂ ਕਰ ਸਕੀਆਂ ਉਹ ਸਾਡੀਆਂ ਸੰਸਥਾਵਾਂ ਨੇ ਧਾਰਮਿਕ ਸੰਸਾਣਾ ਨੇ ਤੇ ਲੋਕਾਂ ਨੇ ਪੰਜਾਬ ਦੇ ਉਹ ਜਿਹੜੇ ਅਣਖੀ ਔਰ ਗੈਰਤਮੰਦ ਲੋਕਾਂ ਨੇ ਅੱਜ ਪੰਜਾਬ ਦੇ ਨਾਲ ਉਹ ਖੜੇ ਨਜ਼ਰ ਆਏ ਤੇ ਉਹਨਾਂ ਨੇ ਇਸ ਆਫਤ ਤੋਂ ਲੋਕਾਂ ਨੂੰ ਬਚਾਉਣ ਦਾ ਜਿਹੜਾ ਉਹਰੇ ਚ ਆਪਣਾ ਸੰਯੋਗ ਦਿੱਤਾ। ਜੀ ਪਹਿਲਾ ਸਵਾਲ ਇਸ ਹੜ੍ਹਾਂ ਦੇ ਪਿੱਛੇ ਕਿਤਨੇ ਕਿਤੇ ਸਰਕਾਰ ਦੀ ਹੀ ਕਮੀ ਪੇਸ਼ੀ ਨਿਕਲ ਕੇ ਸਾਹਮਣੇ ਆ ਰਹੀ ਹੈ। ਵੀ ਜੇ ਉਹ ਚਾਹੁੰਦੇ ਤਾਂ ਇਸ ਹੜ੍ਹਾਂ ਨੂੰ ਰੋਕਿਆ ਜਾ ਸਕਦਾ। ਦੇਖੋ ਮੈਂ ਕਹਿਣਾ ਨਹੀਂ ਚਾਹੁੰਦਾ ਸੀ। 100% ਅੱਜ ਪ੍ਰੈਸ ਕਾਨਫਰੰਸ ਅਸੀਂ ਕੀਤੀ ਹੈ ਜਿਸ ਪਰ तरीके ਦੇ ਨਾਲ ਭਾਖੜਾ, ਰਾਵੀ, ਪੌਂਗ ਡੈਮ ਇਹਨੂੰ ਮੈਨੇਜ ਕਰਨਾ ਚਾਹੀਦਾ ਸੀ। ਉਹ ਪੰਜਾਬ ਦੀ ਸਰਕਾਰ ਕਰ ਨਹੀਂ ਸਕੀ। țeਲਾਂ ਤੇ ਪਾਣੀ ਪਹੁੰਚਾਉਂਦੇ ਪਹੁੰਚਾਉਂਦੇ ਜਦੋਂ ਇਹ ਪਤਾ ਲੱਗਿਆ ਸੀ ਕਿ 105% ਬਾਰਿਸ਼ ਹੈ ਤੇ ਇਹਨਾਂ ਨੇ ਡੈਮ ਖਾਲੀ ਨਹੀਂ ਕੀਤੇ। ਔਰ ਇਹ ਸਾਰੇ ਦਾ ਸਾਰਾ ਕਸੂਰ ਰਾਵੀ ਨੂੰ ਤਾਂ ਜਿਹੜਾ ਮੈਨੇਜ ਹੀ ਪੰਜਾਬ ਸਰਕਾਰ ਕਰਦੀ ਹੈ ਰਾਵੀ ਨੇ ਉਧਰ ਬਹੁਤ ਕਹਿਰ ਮਚਾਇਆ। ਇਹਨੇ ਬੀਬੀਐਮ ਪਾਖੜਾ ਵਿਆਸ ਜਿਹੜਾ ਵਿਆਸ ਹੈ ਉਹਨੇ ਬੜਾ ਤਬਾਈ ਮਚਾਈ ਸੋ ਪੌਂਗ ਡੈਮ ਨੂੰ ਸੈਂਟਰ ਗਵਰਨਮੈਂਟ ਮੈਨੇਜ ਕਰਦੀ ਹੈ ਸੋ ਮੇਰੇ ਕਹਿਣ ਦਾ ਮਤਲਬ ਅਗਰ ਇਹਨਾਂ ਨੂੰ ਚੰਗੇ ਤਰੀਕੇ ਨਾਲ ਇਹਦੀ ਮੈਨੇਜਮੈਂਟ ਕੀਤੀ ਹੁੰਦੀ ਪਾਣੀ ਵੇਲੇ ਸਿਰ ਛੱਡਿਆ ਹੁੰਦਾ ਖਾਲੀ ਕੀਤੇ ਹੁੰਦੇ ਤਾਂ ਇੰਨੀ ਤਬਾਈ ਨਹੀਂ ਹੋਣੀ ਸੀ ਦੂਸਰੀ ਗੱਲ ਅਗਰ ਦਰਿਆ ਨੂੰ ਖਾਲਿਆ ਜਾਂਦਾ ਯਾਨੀ ਕਿ ਪੱਟਿਆ ਜਾਂਦਾ ਜਿਹੜੀ ਕੀ ਘੱਟੋ ਘੱਟ ਸਿਆਣੇ ਕਹਿੰਦੇ ਆ ਜਿਹੜੇ ਮਾਹਿਰ ਐ 3000 ਕਰੋੜ ਰੁਪਇਆ ਆਏ ਸਾਲ ਇਹਨਾਂ دریاਵਾਂ ਨੂੰ ਸਾਰਿਆਂ ਨੂੰ ਮੇਨਟੇਨੈਂਸ ਦਾਸੇ ਚਾਹੀਦਾ ਜਿਹੜਾ ਕਦੇ ਰੁਪਇਆ ਲਾਇਆ ਹੀ ਨਹੀਂਗਾ ਤੇ ਇਹ ਹੱਥੇ ਨਾ ਵਾਪਰਦੇ ਜੂਨ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਆਪਣੇ ਆਪ ਨੂੰ ਹਰ ਗੱਲ ਤੇ ਮਜ਼ਾਕੀਆ ਮਸ਼ਕਰੀਆਂ ਜੇ ਪੰਜਾਬ ਦਾ ਮੁੱਖ ਮੰਤਰੀ ਸਮੇਂ ਸਿਰ ਇਹ ਫਲੱਡਾਂ ਨੂੰ ਲੈ ਕੇ ਤੇ ਮੌਨਸੂਨ ਤੇ ਬਾਰਿਸ਼ ਨੂੰ ਲੈ ਕੇ ਉਹ ਮੀਟਿੰਗ ਕਰ ਲੈਂਦਾ ਜਿਹੜੀ ਉਹ ਜੂਨ ਚ ਕੀਤੀ ਤੇ ਟੈਂਡਰ ਪੈਸੇ ਰੀਲੀਜ਼ ਕੀਤੇ ਹੋਰੇ ਟੈਂਡਰ ਨਹੀਂ ਲੱਗੇ ਤੇ ਫਲਾਡ ਆ ਗਿਆ ਡਰੇਨਾ ਉਵੇਂ ਨਹੀਂ ਉਵੇਂ ਪਈਆਂ ਸੋ ਕਹਿਣ ਦਾ ਭਾਵ ਇਹ ਹੈ ਅੱਜ ਕੱਗਰ ਟੁੱਟਣ ਦੇ ਕਿਨਾਰੇ ਹੈ ਇਹ ਸਰਕਾਰ ਦੀ ਸਰਾ ਸਰ ਨਲਕੀਆ ਦੋਨੋਂ ਸਰਕਾਰਾਂ ਕੇਂਦਰ ਸਰਕਾਰ 1600 ਕਰੋੜ ਦੇਗੀ ਗਈ ਹੈ ਹਾਂ ਤੇ 1600 ਕਰੋੜ ਨਾਲ ਸਾਡਾ ਕੀ ਬਣਨਾ ਹੈ ਸਾਡੀ ਝਾੜ ਵੀ ਗਿੱਲੀ ਨਹੀਂ ਹੋਣੀ 1600 ਕਰੋੜ ਦਾ ਇੰਨਾ ਭਾਰੀ ਨੁਕਸਾਨ ਹੈ ਮੈਨੂੰ ਇਹ ਸੀਗਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਅੱਜ ਪੰਜਾਬੀਆਂ ਦਾ ਮਾਨ ਜੇ ਚਲੇਗਾ ਘੱਟੋ ਘਾਟੇ 51000 ਕਰੋੜ ਰੁਪਏ ਦੀ ਰਾਹਤ ਰਾਸ਼ੀ 11 ਸਾਲਾਂ ਚ ਪਹਿਲੀ ਵਾਰ ਹੀ 1600 ਕਰੋੜ ਰੁਪਏ ਡਾਕਟਰ ਮਨਮੋਹਨ ਸਿੰਘ ਨੇ 1200 ਕਰੋੜ ਰੁਪਏ ਦਿੱਤਾ ਸੀ ਫਲਾਡ ਆਇਆ ਸੀ ਮਾੜਾ ਜਾਂ 1988 ਚੇਰੇ ਚੋਂ ਅੱਗਾ ਫਲਾਡ ਆਇਆ ਸੀ ਰਾਜੀਵ ਗਾਂਧੀ ਨੇ ਇੱਕ ਹਰ ਪਰਿਵਾਰ ਪਏ ਆ ਦਿੱਤਾ ਸੀ ਉਸ ਵੇਲੇ ਸੋ ਅੱਜ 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 ਨੂੰ ਕੀ ਦਿੱਤਾ ਹੋਇਆ ਜੀਪੀ ਦਾ ਕਹਿ ਰਿਹਾ ਕਿ ਇਹ ਹੈ ਪਿੱਛੇ ਸਟੇਟ ਗਵਰਨਮੈਂਟ ਨੇ ਅਸੀਂ ਹੋਰ ਦਿਨ ਨੂੰ ਨਹੀਂ ਜੀਰੋ 1600 ਕਰੋੜ ਦਾ ਐਸਟੀਮੇਟ ਦਿੱਤਾ ਤੁਹਾਨੂੰ ਐਸਟੀਮੇਟ ਤਾਂ ਉਹਨਾਂ ਨੇ 13000 ਕਰੋੜ ਦਾ ਦੇ ਦੂਗੀ ਅਸੀਂ ਕਹਿ ਰਹੇ ਹਾਂ ਜੇ 1600 ਕਰੋੜ ਦਾ ਤੁਹਾਨੂੰ ਐਸਟੀਮੇਟ ਨਹੀਂ ਨਾ ਦਿੱਤਾ ਤੁਸੀਂ ਵੈਸੇ ਦਿੱਤਾ ਤੁਸੀਂ ਵੈਸੀ ਹੀ ਕਹਦੇ ਹੋ ਵੀ 31000 ਕਰੋੜ ਰੁਪਏ ਦਿਨੇ ਦੂਜੇ ਦਾ ਐਸਟੀਮੇਟ ਭੇਜੇ ਕਿ ਬੀਜੇਪੀ ਦੀ ਕਹਿਣ ਦੀ ਬੇਫਕੂ ਬਣਾ ਰਹੀ ਹੈ ਬੀਜੇਪੀ ਦੇਸ਼ ਦਾ ਪ੍ਰਧਾਨ ਮੰਤਰੀ ਮਾਲਕ ਹੁੰਦਾ ਹੈ ਇੱਕ ਲੋਕ ਨਾ ਇਸ ਚੀਜ਼ ਦਾ ਸਵਾਲ ਬੜਾ ਪੁੱਛਨੇ ਬੈਨੇ ਕਿ ਆ ਜਿਹੜਾ 1600 ਕਰੋੜ ਹੈ ਯਾਰ ਰਾਹਤ ਆ ਰਹੀ ਹੈ ਰਾਹਤ ਫੰਡ ਆ ਰਿਹਾ ਹੈ ਦੇਖੋ ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ ਅੱਜ ਤੱਕ ਤਾਂ ਜਿਹੜੇ ਐਲੀਜੀਬਲ ਬੰਦੇ ਹੁੰਦੇ ਉਹਨਾਂ ਕੋਲੇ ਰਾਹ ਈ ਰਹਿ ਜਾਂਦਾ ਏ ਇਹ ਗੱਲ ਹੈਗਾ ਕਿ ਜਿਨ੍ਹਾਂ ਦੇ ਝੋਨਾ ਖੜਾ ਹੋ ਜਾਂਦਾ ਉਹ ਤਾਂ ਲੈ ਜਾਂਦੇ ਜਿਨ੍ਹਾਂ ਦੇ ਉੱਡ ਗਿਆ ਉਹ ਰਹਿ ਜਾਂਦੇ ਗਰਦਾਵਰੀਆਂ ਹੁੰਦੀਆਂ ਪਟਵਾਰੀ ਹੁੰਦਾ ਹੁਣ ਇਹਦੇ ਤੇ ਵੀ ਸਵਾਲੀਆ ਚਿੰਨ ਲੱਗਣਾ ਆਉਣ ਵਾਲੇ ਸਮੇਂ 'ਚ ਜਿਵੇਂ ਭਗਵਾਨਕਮਨ ਜੀ ਕਹਿੰਦੇ ਸੀ ਮੁਰਗੀ ਦਾ ਵੀ ਦੇਊਗਾ ਤੇ ਮੈਂ ਬੱਕਰੀ ਦਾ ਵੀ ਦੇਊਗਾ ਨਾ ਕਿਸੇ ਮੁਰਗੀ ਦਾ ਮਿਲਿਆ ਨਾ ਬੱਕਰੀ ਦਾ ਮਿਲਿਆ ਨਾ ਬੰਦੇ ਦਾ ਮਿਲਿਆ ਵੀਡੀਓ ਦੇ ਫੋਟੋ ਐ ਲੈ ਕੇ ਕਿ ਮੁਰਗੀ ਦੇ ਉਹ ਲਿਆਓ ਬਿੱਲ ਲਿਆਓ ਹਾਂ ਮੈਂ ਤਾਂ ਤੁਹਾਨੂੰ ਕਹਿ ਰਿਹਾ ਹਾਂ ਇਹ ਤਾਂ ਬੰਦੇ ਦਾ ਬਿੱਲ ਲੈਣਾ ਮੰਗਣ ਲੱਗ ਪਏ ਨੇ ਆਮ ਆਦਮੀ ਪਾਰਟੀ ਵਾਲੇ ਇਹਨਾਂ ਦਾ ਕੋਈ ਪਤਾ ਨਹੀਂ ਸੋ ਇੰਨਾ ਹੀ ਮੈਂ ਕਹਿੰਦਾ ਅਸੀਂ ਹਰ ਸਮੇਂ ਲੋਕਾਂ ਦੇ ਨਾਲ ਖੜੇ ਹਾਂ ਮੈਂ ਡਾਕਟਰ ਅਮਰ ਸਿੰਘ ਜੀ ਨੂੰ ਕਹੂੰਗਾ ਕਿ ਉਹ ਤੁਹਾਨੂੰ ਆਪਣੀ ਗੱਲ ਜਖੜ ਸਾਹਿਬ ਦਾਵਾ ਕੀਤਾ ਕਿ 2023 ਤੱਕ ਖਾਣਾ ਨਾਲ ਤੱਕ ਕਿਹੜਾ ਪੈਸਾ ਵੰਡਾਂਗੇ ਉਹਨੇ ਕਿਹਾ ਕਿ ਕਿਸਾਨ ਕਹਿੰਦੇ ਭਗਮਤ ਸਾਹਿਬ ਯਾਰ ਕਿਦੋਂ ਦੇਂਗਾ ਜਖੜ ਸਾਹਿਬ 23 ਲੱਖ ਲੋਕਾਂ ਦੇ ਜਿਹੜਾ ਆ ਪ੍ਰਧਾਨ ਮੰਤਰੀ ਜਿਹੜਾ ਪੈਸੇ ਪਾਉਂਦਾ 6000 ਰੁਪਿਆ ਕਿਸਾਨ ਨਿਧੀ ਯੋਜਨਾ ਦੇ ਤਹਿਤ 23 ਲੱਖ ਲੋਕਾਂ ਦੇ ਖਾਤਿਆਂ 'ਚ ਪੈਸੇ ਪਾਈ ਸੀ ਜਦੋਂ ਇਹ ਸਕੀਮ ਚੱਲੀ ਸੀ ਹੁਣ ਪਤਾ ਕਿੰਨੇ ਰਹਿ ਗਏ 8 ਲੱਖ ਦੂਜੇ ਉੜਾਤੇ ਕਿਉਂ ਕਿ ਅਸੀਂ ਧਰਨਾ ਲੈ ਲਿਆ ਬਾਰਡਰ ਤੇ ਜਾ ਕੇ ਕਹਿੰਦੇ ਕਾਗਜ ਨਹੀਂ ਪੂਰੇ ਕਿਤੇ ਪਤੰਦਰ ਜੇ ਉਦੋਂ 23 ਲੱਖ ਨੂੰ ਦਿੱਤਾ ਤੇ ਹੁਣ ਤੁਸੀਂ 8 ਲੱਖ ਨੂੰ ਕਾਗਜ ਕਿਹੜੇ ਰਹਿ ਗਏ ਕਹਿਣ ਦਾ ਮਤਲਬ ਹੁਣ ਵੀ ਪ੍ਰਧਾਨ ਮੰਤਰੀ ਨੇ ਇਹ ਕਿਹਾ ਹੈ ਕਹਿੰਦਾ ਜਿਹਦੇ ਕੋਠੇ ਟਹਿ ਗਏ ਅਸੀਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਉਹ ਭਾਈ ਉਹ ਡਾਕਟਰ ਅਮਰ ਸਿੰਘ ਨੇ ਉੱਥੇ ਸਮਝਾਇਆ press ਨੂੰ ਉਹ ਤਾਂ ਯੋਜਨਾ ਆਲਰੇਡੀ ਚੱਲ ਰਹੀ ਹੈ ਕਿਸਾਨ ਨਿਧੀ ਯੋਜਨਾ ਦਾ ਕਿੱਲੇ ਦਾ 650 ਰੁਪਿਆ ਜਿਹੜਾ ਤੁਸੀਂ ਦਿਓਗੇ ਉਹ ਤਾਂ ਅਡਵਾਂਸ ਸਾਲ ਦਾ ਦੇਣਾ ਸੀ ਕਹਿੰਦੇ ਅਸੀਂ ਆਪਕੀ ਪਹਿਲਾਂ ਦੇ ਦੇਾਂਗੇ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਪਣਿੰਗ ਦਾ ਬਹੁਤ ਧੰਨਵਾਦ ਕਰਨਾ ਚਾਹਨਾ ਕਿ ਇਹਨਾਂ ਨੇ ਮੇਰੀ ਪਾਰਲੀਮੈਂਟ ਚੱਲੇ ਕਰਨੋ ਯਾਰ ਮੇਰੀ ਪਾਰਲੀਮੈਂਟ ਸਸਰਾਲੀ ਪਿੰਡ 'ਚ ਆਏ ਆ ਸਾਡੇ ਕਾਂਗਰਸ ਦੇ ਵਰਕਰ ਇੱਥੋਂ ਦੇ ਸਰਪੰਚ ਸਾਰੇ ਹੀ ਸੁਣੋ ਸਾਡਾ ਫਲਾਗ ਪ੍ਰਧਾਨ ਆ ਵਿਕਰਮ ਬਾਜਵਾਦੀ ਹਲਕਾ ਇੰਚਾਰਜ ਨੇ ਸਾਡੇ ਸਾਰੇ ਵਰਕਰਾਂ ਦਾ ਦੇਖੋ ਇੱਥੋਂ ਦਾ ਇਤਿਹਾਸ ਇਹ ਆ ਕਿ ਪਿਛਲੇ 24 ਔਰ 25 ਇੱਥੇ ਬਹੁਤ ਡੂੰਗੀ ਮਾਈਨਿੰਗ ਹੋਈ ਆ ਕਿਉਂ ਭਾਈ ਦੱਸੋ ਪਿੰਡ ਵਾਲਿਓ 30 40 40 50 50 ਫੁੱਟ ਹੋਈ ਹਾਂਜੀ ਹਾਂਜੀ ਏਮ ਸਤਲੁਜ ਤਾਂ ਹੀ ਇਧਰ ਨੂੰ ਹੋਇਆ ਹੋਰ ਤਾਂ ਕੋਈ ਗੱਲ ਨਹੀਂ ਆ ਉਹਦੇ ਕਰਕੇ ਸਤਲੁਜ ਪਹਿਲਾਂ ਜਿਹੜਾ ਵਿੱਚ ਚੱਲਦਾ ਸੀ ਉਹਨੇ ਆਪਣਾ ਰੋਖ ਇਧਰ ਨੂੰ ਕਰ ਲਿਆ ਆ ਤੁਸੀਂ ਦੇਖ ਹੀ ਰਹੇ ਹੋ ਤੁਸੀਂ ਬੰਦ ਇੱਕ ਅੱਧਾ 1.5 ਕਿਲੋਮੀਟਰ ਰੋਖ ਆ ਗਿਆ ਔਰ ਉਹਦੂ ਅੱਗੇ ਵੀ ਲੋਕਾਂ ਦੇ ਖੇਤ ਖਾ ਗਿਆ ਮੈਂ 10-12 ਦਿਨ ਤੋਂ ਕਹਿ ਰਿਹਾ ਸੀ ਪ੍ਰਸ਼ਾਸਨ ਨੂੰ ਕਿ ਇਹਨੂੰ ਤੁਸੀਂ ਜਿੱਦਣ ਅਸੀਂ ਪਹਿਲੀ ਵਾਰੀ ਆਏ ਸੀ ਕਿ ਗੱਡੇ ਪੱਟ ਕੇ ਟੋਏ ਪੱਟ ਕੇ ਸਟੱਡ ਬਣਾ ਕੇ ਸਟੱਡ ਹੁੰਦਾ ਕਿ ਲੋਹੇ ਦੀਆਂ ਜਾਲੀਆਂ 'ਚ ਪੱਥਰ ਪਾ ਕੇ ਨਾਲ ਬੋਰੀਆਂ ਪਾ ਕੇ ਇਹਨੂੰ ਰੋਕੋ ਜੇ ਤੁਸੀਂ ਪਟਕੇ ਕਰਦੇ ਹੋਗੇ ਜਦ ਪਾਣੀ ਆਊਗਾ ਪੱਥਰਾਂ ਨੂੰ ਲੱਗੂਗਾ ਵਾਪਸ ਚਲਿਆ ਜਾਊਗਾ 10 12 ਦਿਨ ਖਰਾਬ ਕੀਤੇ ਤਾਂ ਹੀ ਆਹ ਹਾਲਤ ਨਜ਼ਰ ਆ ਰਹੀ ਆ ਤੇ ਇਸ ਕਰਕੇ ਇਹ ਸਾਰਾ ਜਿਹੜੇ ਡਿਪਾਰਟਮੈਂਟ ਇਹਦੇ ਲਈ ਜ਼ਿੰਮੇਦਾਰ ਆ ਮਾਈਨਿੰਗ ਇਰੀਗੇਸ਼ਨ ਦੂਸਰਾ ਜਿਹੜਾ ਡਰੇਨ ਇਹਨਾਂ ਸਾਰਿਆਂ ਦੀ ਗਲਤੀ ਕਰਕੇ ਹੋਇਆ ਔਰ ਬਹੁਤ ਇਹਨਾਂ ਨੇ ਸਾਡੇ ਪਿੰਡਾਂ 'ਚ ਆ ਆ ਇਸ ਵੇਟ ਦਾ ਹੀ ਹੁਣ ਹੀ ਲੋਕ ਕਹਿ ਰਹੇ ਕਿ ਸਾਡਾ 4 5 600 ਏਕੜ ਦਾ ਨੁਕਸਾਨ ਹੋ ਗਿਆ ਤੇ ਇਹਨਾਂ ਦੀ ਜ਼ਮੀਨ ਹੁਣ ਕੌਣ ਵਾਪਸ ਲਿਆਊਗਾ ਜਿਹੜਾ ਦਰਿਆ ਚਲੀ ਗਈ ਆ ਕਿਉਂ ਜੀ ਕੌਣ ਹੈ ਜ਼ਿੰਮੇਦਾਰ ਤੇ ਕਿਸੇ ਨੇ ਕਿਸੇ ਦੀ ਜ਼ਿੰਮੇਵਾਰੀ ਫਿਕਸ ਕਰਨੀ ਚਾਹੀਦੀ ਆ ਔਰ ਅਸੀਂ ਉਹ ਜ਼ਿੰਮੇਵਾਰੀ ਫਿਕਸ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਮੈਂ ਪਹਿਲਾਂ ਵੀ ਮੰਗ ਕੀਤੀ ਸੀ ਹੁਣ ਵੀ ਮੰਗ ਕਰਦਾ ਕਿ ਇਹਦੀ ਜੁਡੀਸ਼ੀਅਲ ਇਨਕੁਆਇਰੀ ਕਰੋ ਕਿਉਂਕਿ ਅਫਸਰਾਂ ਨੇ ਤਾਂ ਕੋਈ ਕੋਈ ਪੱਲੇ ਕੁਝ ਪੈਣ ਨਹੀਂ ਦੇਣਾ ਹੈਗਾ। ਆਹ ਜੀ ਸਰਕਾਰ ਨੇ ਅਮਰ ਸਿੰਘ ਜੀ ਦੀ ਜ਼ਮੀਨ ਉਹਦੀ ਐਮਪੀ ਫੰਡ ਦੇ ਵਿੱਚੋਂ ਇਸੇ ਲਾਹ ਹਲਕੇ ਨੂੰ ਕੀਕ ਦੇ। ਮੈਂ 50 ਲੱਖ ਰੁਪਇਆ ਜਿੱਦਣ 6 ਤਰੀਕ ਨੂੰ ਆਇਆ ਸੀ ਉਸ ਦਿਨ ਮੈਂ 50 ਲੱਖ ਰੁਪਇਆ ਦੇ ਦਿੱਤਾ।